ਸਾਡੇ ਨਾਲ ਦੇ ਛੇ ਸੌ ਸੱਤ ਜਣਿਆਂ ਨੂੰ ਸਰਕਾਰ ਨੇ ਜੁਆਇਨ ਕਰਾ ਲਿਆ। ਅਸੀਂ ਚਾਰ ਸੌ ਗਿਆਰਾਂ ਬੰਦੇ ਇਹਨਾਂ ਤੋਂ ਅਪਾਇੰਟਮੈਂਟ ਲੈਟਰ ਲੈਣ ਲਈ ਭਟਕਦੇ ਫਿਰ ਰਹੇ ਹਾਂ। ਅਸੀਂ ਤਾਂ ਇੱਥੇ ਆਏ ਆ ਵੀ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਵੋਟਾਂ ਤੋਂ ਪਹਿਲਾਂ ਕਹਿੰਦਾ ਹੁੰਦਾ ਸੀ ਵੀ ਆਪਣੇ ਮਸਲਿਆਂ ਬਾਰੇ ਇਹਨਾਂ ਜਿਹੜੇ ਪਬਲਿਕ ਦੇ ਨੁਮਾਇੰਦੇ ਨੇ, ਇਹਨਾਂ ਨੇਤਾਵਾਂ ਨੂੰ ਸਵਾਲ ਕਰੋ। ਅਸੀਂ ਤਾਂ ਇਹਨਾਂ ਨੂੰ ਸਵਾਲ ਕਰਨ ਆਏ ਆ ਵੀ ਜਿਹੜੀ ਭਰਤੀ ਅੜਤਾਲੀ ਦਿਨ ਪਹਿਲਾਂ ਡਬਲ ਬੈਂਚ ਨੇ ਪੂਰੀ ਕਰਤੀ, ਉਹਨੂੰ ਤੁਸੀਂ ਕੀ ਰੋਕੀ ਬੈਠੇ ਹੋ? ਮੁੱਖ ਮੰਤਰੀ ਦਾ ਪਲਾਨ ਸਿਰਫ ਇੱਕ ਦਿਨ ਪਹਿਲਾਂ ਐਲਾਨ ਕੀਤਾ ਜਾਂਦਾ। ਪਬਲਿਕ ਵਿੱਚ ਜਿਹੜਾ ਮੁੱਖ ਮੰਤਰੀ ਇਹ ਦਮਗਜੇ ਮਾਰਦਾ ਸੀ ਵੀ ਮੈਂ ਨਿਡਰ ਹੋ ਕੇ ਲੋਕਾਂ 'ਚ ਵਿਚਰੂੰਗਾ, ਅੱਜ ਉਹ ਨਿਡਰ ਹੋ ਕੇ ਲੋਕਾਂ 'ਚ ਇੱਥੇ ਅਸੀਂ ਉਹਦੇ ਪੰਡਾਲ 'ਚ ਬੈਠੇ ਹਾਂ, ਸਾਡੇ ਨਾਲ ਆ ਕੇ ਗੱਲ ਕਰ ਲੇ।
ਮੈਂ ਕਾਸ ਲਈ ਅੱਜ ਪ੍ਰਦਰਸ਼ਨ ਕਰਨ ਆਏ?
ਆ ਮੇਰਾ ਨਾਮ ਪਰਮਜੀਤ ਸਿੰਘ ਆ ਜੀ। ਅ, ਅਸੀਂ ਗਿਆਰਾਂ ਅਠਵੰਜਾ ਸਹਾਇਕ ਪ੍ਰੋਫੈਸਰ ਦੇ ਲਾਇਬ੍ਰੇਰੀਅਨ ਫਰੰਟ ਵੱਲੋਂ ਆਏ ਹਾਂ। ਅ, ਤਿੰਨ ਸਾਲ ਪਹਿਲਾਂ ਇਹ ਭਰਤੀ ਨਿਕਲੀ ਸੀਗੀ ਤੇ ਮਾਮਲਾ ਕੋਰਟ ਸਟੇ ਹੋ ਗਿਆ। ਪਿਛਲੇ ਅੜਤਾਲੀ ਦਿਨ ਪਹਿਲਾਂ ਅਸੀਂ ਡਬਲ ਬੈਂਚ ਤੋਂ ਕੇਸ ਜਿੱਤ ਚੁੱਕੇ ਹਾਂ। ਸਾਡੇ ਨਾਲ ਦੇ ਛੇ ਸੌ ਸੱਤ ਜਣਿਆਂ ਨੂੰ ਸਰਕਾਰ ਨੇ ਜੁਆਇਨ ਕਰਾ ਲਿਆ। ਅਸੀਂ ਚਾਰ ਸੌ ਗਿਆਰਾਂ ਬੰਦੇ ਇਹਨਾਂ ਤੋਂ ਅਪਾਇੰਟਮੈਂਟ ਲੈਟਰ ਲੈਣ ਲਈ ਭਟਕਦੇ ਫਿਰ ਰਹੇ ਹਾਂ। ਅਸੀਂ ਤਾਂ ਇੱਥੇ ਆਏ ਹਾਂ ਵੀ ਜਿਹੜਾ ਪੰਜਾਬ ਦਾ ਮੁੱਖ ਮੰਤਰੀ ਵੋਟਾਂ ਤੋਂ ਪਹਿਲਾਂ ਕਹਿੰਦਾ ਹੁੰਦਾ ਸੀ ਵੀ ਆਪਣੇ ਮਸਲਿਆਂ ਬਾਰੇ ਇਹਨਾਂ ਜਿਹੜੇ ਪਬਲਿਕ ਦੇ ਨੁਮਾਇੰਦੇ ਨੇ, ਇਹਨਾਂ ਨੇਤਾਵਾਂ ਨੂੰ ਸਵਾਲ ਕਰੋ। ਅਸੀਂ ਤਾਂ ਇਹਨਾਂ ਨੂੰ ਸਵਾਲ ਕਰਨ ਆਏ ਆ ਵੀ ਜਿਹੜੀ ਭਰਤੀ ਅੜਤਾਲੀ ਦਿਨ ਪਹਿਲਾਂ ਡਬਲ ਬੈਂਚ ਨੇ ਪੂਰੀ ਕਰਤੀ, ਉਹਨੂੰ ਤੁਸੀਂ ਕੀ ਰੋਕੀ ਬੈਠੇ ਹੋ?
ਅਸੀਂ ਇੱਥੇ ਭਟਕਦੇ ਫਿਰਦੇ ਹਾਂ, ਸਾਡੀ ਕੋਈ ਸੁਣਵਾਈ ਨਹੀਂ। ਸਾਡੇ ਨਾਲ ਦੇ ਪੰਦਰਾਂ ਬੰਦੇ ਫੱਟੜ ਹੋ ਚੁੱਕੇ ਨੇ, ਧਰਨੇ ਤੇ ਆ ਰਹੇ ਸੀ, ਉਹਨਾਂ ਦਾ ਬਹੁਤ ਗੰਭੀਰ ਐਕਸੀਡੈਂਟ ਹੋਇਆ, ਉਹਨਾਂ ਚਾਰ ਦੀਆਂ ਨੱਕ ਦੀਆਂ
ਪਰ ਮੁੱਖ ਮੰਤਰੀ ਤਾਂ ਕਹਿੰਦੇ ਸਾਡੀ ਜਿਹੜੀ ਸਰਕਾਰ ਬਣੀ ਆ ਉਹ ਸਿਹਤ ਨੂੰ ਲੈ ਕੇ ਬਣੀ ਹੈ, ਸ- ਅ, ਜਿਹੜੀ ਸਿੱਖਿਆ ਨੂੰ ਲੈ ਕੇ ਬਣੀ ਆ, ਮੁੱਦਿਆਂ ਤੇ ਬਣੀ ਸੀ।
ਇਹ ਤੁਸੀਂ ਦੇਖ ਲਓ ਫਿਰ, ਆ ਬੈਠੇ ਪ੍ਰੋਫੈਸਰ ਕਾਹਤੋਂ ਬੈਠੇ ਨੇ? ਉਨਾਹਠ ਚੁਰਾਨਵੇਂ ਵਾਲੇ ਬੈਠੇ ਨੇ, ਡੀਟੀਐਫ ਵਾਲੇ ਹੁਣੀ ਇਹਨਾਂ ਨੇ ਬਾਹਰੋਂ ਮੋੜੇ ਨੇ, ਮੈਰੀਟੋਰੀਅਸ ਵਾਲੇ ਬਾਹਰੋਂ ਮੋੜੇ ਨੇ। ਇੰਨੀਆਂ ਯੂਨੀਅਨਾਂ ਫਿਰ ਮੁੱਖ ਮੰਤਰੀ ਦੇ ਘਿਰਾਓ ਲਈ ਆਈਆਂ ਕਿਉਂ ਨੇ? ਤੇ ਫਿਰ ਤੁਸੀਂ ਦੇਖੋ ਵੀ ਮੁੱਖ ਮੰਤਰੀ ਦਾ ਪਲਾਨ ਸਿਰਫ ਇੱਕ ਦਿਨ ਪਹਿਲਾਂ ਐਲਾਨ ਕੀਤਾ ਜਾਂਦਾ। ਪਬਲਿਕ ਵਿੱਚ ਜਿਹੜਾ ਮੁੱਖ ਮੰਤਰੀ ਇਹ ਦਮਗਜੇ ਮਾਰਦਾ ਸੀ ਵੀ ਮੈਂ ਨਿਡਰ ਹੋ ਕੇ ਲੋਕਾਂ 'ਚ ਵਿਚਰੂੰਗਾ, ਅੱਜ ਉਹ ਨਿਡਰ ਹੋ ਕੇ ਲੋਕਾਂ 'ਚ ਇੱਥੇ ਅਸੀਂ ਉਹਦੇ ਪੰਡਾਲ 'ਚ ਬੈਠੇ ਹਾਂ, ਸਾਡੇ ਨਾਲ ਆ ਕੇ ਗੱਲ ਕਰ ਲੇ।
ਉਹ ਤਾਂ ਹਰੇ ਪੈਨ ਦੀ ਗੱਲ ਕਰਦੇ।
ਮੈਂ ਕਹਿੰਦਾ ਇੱਥੇ ਲਿਆਵੇ ਹਰਾ ਪੈਨ ਸਾਡੇ, ਅਸੀਂ ਅਸੀਂ ਜਵਾਬ ਲੈਣ ਲਈ ਆਏ ਆ। ਮੁੱਖ ਮੰਤਰੀ ਜਿਹੜਾ ਕਹਿੰਦਾ ਸੀ ਨਾ ਵੀ ਇਹਨਾਂ ਨੂੰ ਲੋਕਾਂ ਨੇ ਵੜਨ ਨਹੀਂ ਦੇਣਾ, ਅੱਜ ਮੁੱਖ ਮੰਤਰੀ ਇੱਥੇ ਆ ਕੇ ਸਾਡੇ ਨਾਲ ਗੱਲ ਕਰਕੇ ਦਿਖਾ ਦੇ। ਉਹ ਪਬਲਿਕ 'ਚ ਆਉਂਦੇ ਹੀ ਨਹੀਂ।
ਹਾਂ, ਹੁਣ ਤੁਹਾਨੂੰ ਪੁਲਿਸ ਨੇ ਇੱਥੇ ਬਾਹਰ ਰੱਖਿਆ, ਕੀ ਕਰਨਾ?
ਸਾਨੂੰ ਅੰਦਰ ਜਾਣ ਨਹੀਂ ਦੇ ਰਹੇ। ਅਸੀਂ ਕਿਹਾ ਅਸੀਂ ਗੱਲ ਰੱਖਣੀ ਹੈ, ਕਹਿੰਦੇ ਇੱਥੇ ਬੈਠੇ ਰਹੋ।
ਨਾਲੇ ਮੀਟਿੰਗ ਮੂਟਿੰਗ ਨਹੀਂ ਹੋਈ ਕੋਈ?
ਮੀਟਿੰਗ ਚੋਂ ਕੀ ਨਿਕਲਣਾ? ਹਾਂ ਜੀ ਕਰਾਂਗੇ ਜੀ, ਹਾਂ ਜੀ ਕਰਾਂਗੇ ਵਾਲੀ ਮੀਟਿੰਗਾਂ ਤਾਂ ਅਸੀਂ ਅੜਤਾਲੀ ਦਿਨਾਂ ਤੋਂ ਕਰ ਰਹੇ ਹਾਂ, ਉਸ ਨਾਲ ਹੱਲ ਕੋਈ ਨਹੀਂ ਨਿਕਲਣਾ ਹੈ।
ਫਿਰ ਜਿਮਨੀ ਚੋਣਾਂ ਹੀ ਕਿਉਂ ਚੁਣੀਆਂ? ਉਸ ਤੋਂ ਪਹਿਲੇ ਵੀ ਅੱਗੇ ਪਿੱਛੇ ਪ੍ਰਦਰਸ਼ਨ ਹੋ
ਕਿਉਂਕਿ ਕਿਉਂਕਿ ਇਹੀ ਆਮ ਆਦਮੀ ਪਾਰਟੀ ਇਹ ਕਹਿੰਦੀ ਹੁੰਦੀ ਸੀ ਵੀ ਵੋਟਾਂ ਦੌਰਾਨ ਇਹਨਾਂ ਨੂੰ ਸਵਾਲ ਕਰੋ। ਅਸੀਂ ਤਾਂ ਇਹਨਾਂ ਦੀ ਨੀਤੀ ਤੇ ਚੱਲ ਕੇ ਇਹਨਾਂ ਨੂੰ ਸਵਾਲ ਕਰਨਾ ਹੈ ਵੀ ਵੋਟਾਂ ਦੌਰਾਨ।
ਹੁਣ ਜਵਾਬ ਨਹੀਂ ਦਿੰਦੇ?
ਜਵਾਬ ਨਹੀਂ ਦੇ ਰਹੇ, ਤੁਹਾਡੇ ਸਾਹਮਣੇ ਹੀ ਹੈ, ਕੌਣ ਜਵਾਬ ਦੇ ਰਿਹਾ? ਪੁਲਿਸ ਪ੍ਰਸ਼ਾਸਨ ਦਾ ਕੀ ਜਵਾਬ ਆ? ਆ ਵੈਨ ਲਿਆ ਕੇ ਖੜੀ ਕਰਤੀ ਵੀ ਸਾਨੂੰ ਲੱਦ ਕੇ ਲੈ ਜਾਣਗੇ ਹੁਣ। ਹਾਂ, ਤਾਂ ਇਸ ਕਰਕੇ ਕੋਈ ਜਵਾਬ ਨਹੀਂ ਹੈਗਾ, ਨਾ ਜਵਾਬ ਦੇਣਾ ਇਹਨਾਂ ਨੇ। ਇਸੇ ਲਈ ਅਸੀਂ ਇੱਥੇ ਆਏ ਆ, ਦੇਖਦੇ ਆ ਸਾਡੇ ਨਾਲ ਕੀ ਕਰਦੇ ਨੇ।
ਤਾਂ ਜਿਹੜੀ ਪੁਲਿਸ ਵੱਲੋਂ ਅਰੈਸਟਿੰਗ ਪਾਈ ਗਈ ਹੈ, ਜਿਹੜੇ ਜਿਹੜੇ ਕੈਬਿਨਾਂ ਵਿੱਚ ਪਹੁੰਚੀ ਸੀ, ਇਹ ਤਮਾਮ ਜਿਹੜੀਆਂ ਤਸਵੀਰਾਂ ਨੇ ਉਹ ਜ਼ਿਲ੍ਹਾ ਮੁਕਤਸਰ ਸਾਹਿਬ ਦੀਆਂ ਦੇ ਗਿੱਦੜਬਾਹਾ ਜਿਮਨੀ ਚੋਣਾਂ ਦੀਆਂ ਨੇ। ਤਾਂ ਜਿੱਥੇ ਕਿ ਅ, ਜਿਹੜੇ ਐਸਐਸਪੀ ਮੁਕਤਸਰ ਸਾਹਿਬ ਦੀ ਅਗਵਾਈ ਦੇ ਵਿੱਚ ਕੁਝ ਕੁ ਮੁਲਾਜ਼ਮਾਂ ਨੂੰ ਜਿਹੜਾ ਅਰੈਸਟ ਕੀਤਾ ਗਿਆ ਹੈ।